ਨਾ ਜੀ, ਸਾਨੂੰ ਪਤਾ ਜੀ, ਸਾਨੂੰ ਪਤਾ ਜੀ।
ਹਾਂ, ਕਿੰਨੇ?
ਚਾਰ ਸੌ ਚਾਰ ਸੌ ਸੱਠ ਰੁਪਏ ਜੀ।
ਜਸਪ੍ਰੀਤ, ਤੁਸੀਂ ਦੱਸੋ।
ਛੇ ਸੌ ਖਰਚੇ ਨਹੀਂ, ਪੰਜ ਸੌ ਛੇ ਸੌ ਰੁਪਏ ਖਰਚੇ ਨਹੀਂ, ਚਾਰ ਸੌ ਸੱਠ ਰੁਪਏ ਖਰਚੇ ਨਹੀਂ।
ਨਹੀਂ, ਫਿਰ ਕੀ- ਕਿਰਨ ਕਿਰਨ ਨੇ ਖਰਚੇ ਨੇ ਤਾਂ ਕਿਰਨ ਨੂੰ ਤਾਂ ਪਤਾ ਹੀ ਹੋਊਗਾ, ਕਿਰਨ ਕਿਉਂ ਗਲਤ ਦੱਸੂਗੀ?
ਚਾਰ ਸੌ ਸੱਠ ਰੁਪਏ ਨਹੀਂ।
ਤਿੰਨ ਸੌ ਸੱਤਰ ਰੁਪਏ ਤਾਂ ਇਹਨੇ ਆਪਦੀ ਫਰਾਕ ਲਈ ਹੈ, ਹਨਾ ਕਿਰਨ? ਆਪਦੀ ਭੈਣ ਲਈ ਲਈ ਹੈ ਇਹਨੇ ਦੋ ਸੌ ਤੀਹ ਰੁਪਏ ਦੀ।
ਸੱਤਰ ਤੇ
ਇਹਨੂੰ ਤਾਂ ਪਤਾ ਹੀ ਹੋਊਗਾ।
ਸੱਤਰ ਤੇ ਤੀਹ।
ਇਹਨੇ ਲਈ ਹੈ ਜਦੋਂ
ਫਰਾਕ ਕਿੰਨੇ ਦੀ ਲਈ ਹੈ? ਤੀਹ ਜੀ ਸੌ।
ਤਿੰਨ ਸੌ ਸੱਤਰ ਰੁਪਏ ਦੀ।
ਸਾਡਾ ਨੰਬਰ ਲਾ ਵੀ ਸਾਡਾ ਬਰਾਬਰ ਆਈ, ਬਰਾਬਰ।
ਹੈ?
ਆਨਸਰ ਨਹੀਂ ਪੁੱਛਿਆ ਅਟਾਰੀ ਕਿੰਨੇ ਰੁਪਏ ਬਚੇ ਜੀ, ਉਹ ਪੁੱਛ ਲਈ।
ਕਿਉਂ, ਕਿੰਨੇ ਰੁਪਏ? ਮੈਨੇ ਕੁਐਸਚਨ ਪਾਇਆ, ਕਿੰਨੇ ਰੁਪਏ ਖਰਚੇ ਉਹਨੇ?
ਆਨਸਰ ਪੁੱਛਿਆ ਜੀ।
ਬਚੇ ਨਹੀਂ, ਖਰਚੇ। ਇਹਦਾ ਆਨਸਰ ਕਿਰਨ ਨੇ ਦਿੱਤਾ ਹੈ। ਕਿੰਨਾ ਦੱਸਿਆ ਸੀ? ਕੀ ਕਰਿਆ ਸੀ ਕਿਰਨ? ਇਹਨਾਂ ਨੂੰ ਦੱਸ ਮਾੜਾ ਜਿਹਾ, ਤੈਨੇ ਕੀ ਕਰਿਆ ਸੀ?
ਤਿੰਨ ਸੌ ਸੱਤਰ ਨੂੰ ਹੀ ਦੋ ਸੌ ਚਾਰ ਦੋ ਸੌ ਤੀਹ ਨਾਲ ਹੀ ਜੋੜ ਕਰਤਾ ਜੀ।
ਹਾਂ, ਅੱਛਾ ਇਹ ਦੱਸੋ।
ਛੇ ਸੌ ਗਈ, ਪਤਾ ਹੀ ਲੱਗਿਆ ਹਜ਼ਾਰ ਤੋਂ ਛੇ ਸੌ ਕੱਢੇ ਚਾਰ ਸੌ।
ਅੱਛਾ। ਅੱਛਾ, ਮੈਨੂੰ ਇਹ ਦੱਸੋ, ਹਜ਼ਾਰ ਦਾ ਕੀ ਕਰਿਆ ਜਦੋਂ ਛੇ ਸੌ ਹੋਏ? ਹਜ਼ਾਰ ਦਾ ਤਾਂ ਕੁਝ ਵੀ ਨਹੀਂ ਹੋਇਆ ਇਹਦੇ ਵਿੱਚ।
ਹਜ਼ਾਰ ਦਾ ਹੀ ਹਜ਼ਾਰ ਦੀ ਘਟਾਈ ਦਿੱਤਾ ਜੀ ਉਹਦੇ ਵਿੱਚੋਂ ਹੀ ਜਿਹੜੇ ਪੈਸੇ ਚਾਰ ਸੌ ਬਚਾਈ।
ਨਹੀਂ, ਪਰ ਮੈਨੇ ਤਾਂ ਚਾਰ ਸੌ ਪੁੱਛਿਆ ਹੀ ਨਹੀਂ ਕਿੰਨੇ ਬੱਚੇ, ਮੈਨੇ ਤਾਂ ਸਿਰਫ ਕਿੰਨੇ ਖਰਚੇ ਉਹੀ ਪੁੱਛਿਆ।
ਪਿੱਛੇ ਬਚ ਗਈ, ਉਹ ਨਿਕਲਿਆ।
ਨਾ, ਮੈਂ ਬਚੇ ਹੋਏ ਪੁੱਛੇ ਹੀ ਨਹੀਂ।
ਹਜ਼ਾਰ ਤੋਂ ਛੇ ਸੌ ਕੱਢੇ ਜੀ। ਸੋਨੇ ਦੱਸਿਆ ਜੀ, ਹਜ਼ਾਰ ਤੋਂ ਛੇ ਸੌ ਇੰਨੇ ਖਰਚੇ ਨੇ ਜੀ ਪਰ ਜੀ।
ਹੈ?
ਸਾਨੇ ਹਜ਼ਾਰ ਤੋਂ ਛੇ ਸੌ ਘਟਾਤਾ ਜੀ।
ਨਹੀਂ, ਘਟਾਇਆ ਤਾਂ ਹੈ, ਲੇਕਿਨ ਮੈਨੇ ਤਾਂ ਕਿੰਨੇ ਬੱਚੇ ਪੁੱਛੇ ਹੀ ਨਹੀਂ।
ਬਦਲਤਾ ਸੀ ਜੀ। ਮੈਡਮ ਵੀ ਮੈਡਮ ਵੀ ਆਤਾ ਹੀ ਪਟ ਗਿਆ ਸੀ, ਸਾਨੂੰ ਲੱਗਾ ਜ਼ੀਰੋ। ਇੱਕ ਨੰਬਰ ਲਾ ਗਈ।
ਮਨਜੋਤ।
ਆ ਤੇ ਇਹਨਾਂ ਨੂੰ ਲਾਈਏ ਹੁਣ।
ਹਾਂ।
ਹਾਂ, ਪਰ ਬਰਾਬਰ ਹੈ ਜੀ।
ਹਾਂਜੀ, ਹੁਣ ਕਿ ਇੱਕ ਏ ਟੀਮ ਦੇ ਕਿੰਨੇ ਨੰਬਰ ਨੇ ਤੇ ਬੀ ਟੀਮ ਦੇ ਨੰਬਰ ਕਿੰਨੇ?
ਚਾਰ।
ਇੱਧਰ ਚਾਰ ਜੋੜ ਤੈਨੂੰ ਸਿਖਾਉਣਾ ਪਊਗਾ, ਇੱਧਰ ਚਾਰ ਲਿਖ।
ਅੱਛਾ, ਸਮਝ ਗਈ।
ਹਾਂਜੀ, ਕਿਹੜੀ ਟੀਮ? ਮਟੇ ਉਹਨੂੰ ਸਹੀ ਕਰ।
ਆ ਦੋਵੇਂ ਜਿੱਤਿਆ ਨੇ ਜੀ, ਦੋਵੇਂ ਜਿੱਤੇ ਰੋਂਗ ਹੋ ਗਏ।
ਚਾਰ ਲਈ ਗੁਰੇ, ਉਧਰ ਤਿੰਨ ਤਿੰਨ ਕਰ ਉਧਰ ਉਧਰ ਕਿਵੇਂ ਕਰ ਲਿਆ ਤੈਨੇ ਪਤਾ?
ਨਾ ਜੀ, ਚਾਰ ਨਹੀਂ, ਚਾਰ ਸੀ ਜੀ, ਦੋ ਤਾਂ ਮੈਨੂੰ ਦੱਸ, ਇੱਕ ਹੀ ਮੈਨੂੰ ਦੱਸ। ਇੱਕ ਆਈ ਹੁਣ ਸਾਨੂੰ ਹੱਥ ਖੜਾ ਕਰਿਆ ਸੀ, ਇਹ ਵੀ ਲੱਗ ਗਏ।
ਹਾਂਜੀ, ਹੁਣ ਐ ਦੱਸੋ ਕਿਹੜੀ ਟੀਮ ਜਿੱਤੀ ਹੈ?
ਬਰਾਬਰ ਆ ਗਏ।
ਹਾਰੀ ਕਿਹੜੀ ਟੀਮ ਹੈ?
ਕੋਈ ਨਹੀਂ,
ਪਰ ਫੇਰ ਵੀ ਇੱਕ ਤਾਂ ਮਨਜੋਤ ਬਿਲਕੁਲ ਨਹੀਂ ਦੱਸਦੀ, ਇੱਕ ਅਰਸ਼ ਅਰਸ਼ ਵੀ ਨਹੀਂ ਦੱਸ- ਕਿਰਨ ਤਾਂ ਦੱਸਦੀ ਹੈ, ਇੱਕ ਆਕਾਸ਼ ਦੱਸਦਾ ਹੈ, ਪਰ ਹੁਣ ਇਹ ਗਲਤ ਦੱਸ ਦਿੰਦਾ ਹੈ, ਪਰ ਦੱਸਣ ਦੱਸਦਾ ਤਾਂ ਹੈ ਇਹ। ਇਹ ਤਾਂ ਦੱਸਦਾ ਹੀ ਨਹੀਂ ਨਾ ਉਹ ਦੱਸਦਾ। ਕੱਲ ਨੂੰ ਫੇਰ ਤੁਹਾਡੇ ਤੋਂ ਉਵੇਂ ਪ੍ਰਸ਼ਨ ਪੁੱਛੇ ਜਾਣਗੇ। ਅੱਜ ਦੋਵੇਂ ਟੀਮਾਂ ਦੇ ਬਰਾਬਰ ਨੰਬਰ ਸੀਗੇ, ਠੀਕ ਹੈ? ਦਿਮਾਗ ਨਾਲ ਜਵਾਬ ਦਿਆ ਕਰੋ। ਛੇ ਸੌ ਦਾ ਸੋਲਾਂ ਸੌ ਹੀ ਬਣਾਤਾ ਕਮਲ ਨੇ।